ਤਾਂ ਪੰਜਾਬ ਦੇ ਵਿੱਚ ਸਵੇਰੇ ਸਵੇਰੇ ਬਹੁਤ ਵੱਡਾ ਹਾਦਸਾ ਵਾਪਰ ਗਿਆ। ਜੀ ਹਾਂ, ਦੱਸ ਦੇ ਕਿ ਜ਼ਬਰਦਸਤ ਟੱਕਰ ਹੋਈ ਹੈ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਹੋਈ ਬੱਸ ਦੀ ਇੱਕ ਟਰਾਲੇ ਦੇ ਨਾਲ। ਬਹੁਤ ਵੱਡਾ ਹਾਦਸਾ ਪੰਜਾਬ ਦੇ ਵਿੱਚ ਸਵੇਰੇ ਸਵੇਰੇ ਸੰਘਣੀ ਧੁੰਦ ਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਗਿਆ। ਦੇਖ ਸਕਦੇ ਹੋ ਤੁਸੀਂ ਮੌਕੇ ਤੇ ਕਿਵੇਂ ਲੋਕਾਂ ਦਾ ਇਕੱਠ ਹੋਇਆ, ਲੋਕਾਂ ਦਾ ਜਮਾਵੜਾ ਲੱਗਿਆ ਪਿਆ ਤੇ ਐਂਬੂਲੈਂਸ ਜਿਹੜੀ ਆ ਉਹ ਵੀ ਬੁਲਾਈ ਗਈ ਹੈ। ਤਾਂ ਦੱਸ ਦਈਏ ਕਿ ਪੁਲਿਸ ਮੁਲਾਜ਼ਮਾਂ ਨਾਲ ਭਰੀ ਹੋਈ ਬੱਸ ਸੀ ਆ। ਬੱਸ ਜਿਹੜੀ ਦੇਖ ਰਹੇ ਹੋ ਸੀ ਵਾਈਟ ਕਲਰ ਦੀ, ਇਹ ਪੁਲਿਸ ਮੁਲਾਜ਼ਮਾਂ ਦੀ ਸੀ, ਸਰਕਾਰੀ ਬੱਸ ਸੀ ਤੇ ਸਾਹਮਣੇ ਰੋਡ ਦੇ ਉੱਪਰ ਟਰਾਲਾ ਖੜਾ ਸੀ ਜਿਹਦੇ ਵਿੱਚ ਜਾ ਕੇ ਵੱਜਦੀ ਹੈ ਤੇ ਮੌਕੇ ਤੇ ਚਾਰ ਪੁਲਿਸ ਮੁਲਾਜ਼ਮਾਂ ਦੀ ਮੌਤ ਹੋ ਜਾਂਦੀ ਹੈ। ਤਾਂ ਬਹੁਤ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਵਿੱਚ ਬਹੁਤ ਵੱਡਾ ਹਾਦਸਾ ਵਾਪਰ ਚੁੱਕਿਆ ਹੈ ਖੜੇ ਟਰਾਲੇ ਨੇ। ਜੀ ਹਾਂ, ਦੱਸ ਦਈਏ ਕਿ ਵਾਰ-ਵਾਰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇੱਕੋ ਗੱਲ ਕਹਿਣੇ ਆ ਕਿ ਸੜਕਾਂ ਦੇ ਉੱਪਰ, ਹਾਈਵੇ ਦੇ ਉੱਪਰ ਟਰਾਲੇ ਜਿਹੜੇ ਖੜੇ ਹੁੰਦੇ ਨੇ, ਇਹ ਸਭ ਤੋਂ ਵੱਡਾ ਕਾਰਨ ਬਣਦੇ ਨੇ ਮਨੁੱਖ ਦੀ ਜ਼ਿੰਦਗੀ ਦਾ। ਜਦੋਂ ਇਹ ਖੜ ਜਾਂਦੇ ਆ ਟਰਾਲੇ ਤਾਂ ਲੋਕਾਂ ਨੂੰ ਇੰਨੀ ਅਕਲ ਨਹੀਂ ਹੈਗੀ ਕਿ ਜੇ ਤੁਸੀਂ ਟਰਾਲਾ ਤੁਹਾਡਾ ਖੜਾ, ਜੇ ਖਰਾਬ ਹੈ ਜਾਂ ਕੁਝ ਹੋ ਗਿਆ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਦੋ ਜਾਣੇ ਮੂਹਰੇ ਖੜ ਜਾਓ ਟਰਾਲੇ ਦੇ, ਦੋ ਜਾਣੇ ਪਿੱਛੇ ਖੜ ਜਾਓ, ਤਾਂ ਕਿ ਜੇ ਕੁਝ ਆਉਂਦਾ ਹੋਵੇ ਤਾਂ ਉਹਨੂੰ ਤੁਸੀਂ ਰਾਹਗੀਰ ਨੂੰ ਇੰਡੀਕੇਟ ਕਰ ਸਕੋ ਕਿ ਭਾਈ ਇੱਥੋਂ ਖਰਾਬ ਹੈ, ਇੱਥੇ ਟਰਾਲਾ ਖੜਾ ਹੈਗਾ। ਪਰ ਉਹੀ ਗੱਲ ਹੋਈ ਅੱਜ ਫੇਰ, ਦੇਖ ਸਕਦੇ ਹੋ ਪੁਲਿਸ ਮੁਲਾਜ਼ਮਾਂ ਦੇ ਨਾਲ ਭਰੀ ਹੋਈ ਸੀ ਇਹ ਬੱਸ, ਕਿਉਂਕਿ ਸਰਕਾਰੀ ਬੱਸ ਸੀ। ਪੁਲਿਸ ਮੁਲਾਜ਼ਮਾਂ ਦੀ ਤੁਹਾਨੂੰ ਪਤਾ ਜਦੋਂ ਡਿਊਟੀਆਂ ਲੱਗਦੀਆਂ ਨੇ, ਡਿਊਟੀਆਂ ਕਿਸੇ ਫਲਾਨੇ ਜ਼ਿਲ੍ਹੇ ਦੇ ਵਿੱਚ ਨਫਰੀ ਚਾਹੀਦੀ ਹੁੰਦੀ ਹੈ ਤਾਂ ਇਹਨਾਂ ਬੱਸਾਂ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਜਾਇਆ ਜਾਂਦਾ। ਉਵੇਂ ਸੇਮ ਇਹ ਬੱਸ ਜਿਹੜੀ ਆ ਜਾ ਰਹੀ ਸੀ ਪੁਲਿਸ ਮੁਲਾਜ਼ਮਾਂ ਨਾਲ ਲੈਸ ਹੋ ਕੇ ਤੇ ਉਸ ਤੋਂ ਬਾਅਦ ਧੁੰਦ ਇੰਨੀ ਜ਼ਿਆਦਾ ਸੀ ਕਿ ਨਹੀਂ ਪਤਾ ਲੱਗਿਆ ਸਾਹਮਣੇ ਸੜਕ ਦੇ ਉੱਪਰ ਆ ਟਰਾਲੇ ਲੱਗੇ ਹੋਏ ਸੀ। ਦੇਖ ਸਕਦੇ ਹੋ ਹੁਣ ਇਹ ਕੀ ਜਵਾਬ ਦੇਣਗੇ ਟਰਾਲਿਆਂ ਵਾਲੇ, ਹੁਣ ਟਰਾਲਿਆਂ ਵਾਲੇ ਇੱਥੇ ਹੋਣੇ ਵੀ ਨਹੀਂ। ਪਰ ਦੇਖ ਸਕਦੇ ਹੋ ਤੁਸੀਂ ਬਹੁਤ ਵੱਡਾ ਹਾਦਸਾ ਤੇ ਬਹੁਤ ਵੱਡੀ ਗਲਤੀ ਇਹਨਾਂ ਟਰਾਲਿਆਂ ਦੀ, ਜਿਹਦਾ ਕਰਕੇ ਜਿਹੜੇ ਕਰਕੇ ਜਿਹੜਾ ਚਾਰ ਪੁਲਿਸ ਜਵਾਨਾਂ ਦੀ ਮੌਤ ਹੋ ਗਈ ਤੇ ਚਾਰ ਮੁਲਾਜ਼ਮ ਨਹੀਂ ਮਰੇ, ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰ ਵਾਲੇ ਵੀ ਜਿਹੜੇ ਆ ਉਹ ਵੀ ਪ੍ਰਭਾਵਿਤ ਹੋਣਗੇ, ਉਹ ਵੀ ਜਿਉਂਦੇ ਜੀ ਮਰ ਗਏ ਹੋਣਗੇ। ਚਾਰ ਪਰਿਵਾਰ ਖਤਮ ਹੋ ਗਏ ਨੇ, ਤੁਸੀਂ ਸਮਝ ਲਓ ਕਿ ਚਾਰ ਪਰਿਵਾਰ ਖਤਮ ਹੋ ਗਏ ਨੇ। ਸਵੇਰੇ ਸਵੇਰੇ ਕਿੰਨੀ ਦਰਦਨਾਕ ਔਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਖੜੀ ਹੋਈ ਟਰਾਲੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮਾਂ ਦੀ ਬੱਸ ਜਿਹੜੀ ਹੈ ਵੱਜਦੀ ਹੈ, ਜਿਸ ਤੋਂ ਬਾਅਦ ਮੌਤ ਹੋ ਜਾਂਦੀ ਹੈ ਚਾਰ ਪੁਲਿਸ ਮੁਲਾਜ਼ਮਾਂ ਦੀ। ਦੱਸ ਦਈਏ ਕਿ ਪੀਏਪੀ Jalandhar ਤੋਂ ਗੁਰਦਾਸਪੁਰ ਜਾਣਾ ਸੀ, ਮੁਕੇਰੀਆਂ ਦੇ ਵਿੱਚ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਰਾਹ ਦੇ ਵਿੱਚ ਹਾਦਸਾ ਵਾਪਰਦਾ ਮੁਕੇਰੀਆਂ ਜਗ੍ਹਾ ਜਿੱਥੇ ਹਾਦਸਾ ਵਾਪਰਿਆ ਤੇ ਪੀਏਪੀ Jalandhar ਤੋਂ ਇਹ ਬੱਸ ਪੁਲਿਸ ਮੁਲਾਜ਼ਮਾਂ ਨੂੰ ਲੈ ਕੇ ਗੁਰਦਾਸਪੁਰ ਲੈ ਕੇ ਜਾ ਰਹੀ ਸੀ। ਗੁਰਦਾਸਪੁਰ ਜਾਂਦਿਆਂ ਹੋਇਆਂ ਰਾਹ ਦੇ ਵਿੱਚ ਮੁਕੇਰੀਆਂ ਤੇ ਹੀ ਜਿਹੜਾ ਰੋਡ ਦੇ ਉੱਪਰ ਇਹ ਭਿਆਨਕ ਟੱਕਰ ਹੋਈ, ਜਿਸ ਤੋਂ ਬਾਅਦ ਆਹ ਹਾਲ ਦੇਖ ਸਕਦੇ ਹੋ ਤੁਸੀਂ, ਚਾਰ ਪੁਲਿਸ ਮੁਲਾਜ਼ਮਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਬੇਹੱਦ ਦਰਦਨਾਕ ਔਰ ਭਿਆਨਕ ਹਾਦਸਾ ਜਿਹੜਾ ਸਾਹਮਣੇ ਆਇਆ।